ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸਦਭਾਵਨਾ ਦਲ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਜਥੇਦਾਰ ਗੁਰਵਤਨ ਸਿੰਘ ਮੁਲਤਾਨੀ, ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ, ਆਲ ਇੰਡੀਆ ਵਰਲਡ ਦੇ ਪ੍ਰਧਾਨ, ਕੌਮੀ ਪ੍ਰਧਾਨ ਸਿੱਖ ਸਦਭਾਵਨਾ ਦਲ ਦੇ, ਜੋ ਕਿ ਧਾਰਮਿਕ ਵਿਚਾਰਾਂ ਨਾਲ ਸੰਬੰਧ ਰੱਖਦੇ ਆ। ਸ਼੍ਰੋਮਣੀ ਕਮੇਟੀ ਜਿਨ੍ਹਾਂ ਨੇ ਕਿ ਅੱਜ ਤੱਕ ਕੋਈ ਸਹਾਇਤਾ ਨਹੀਂ ਦਿੱਤਾ। ਭਾਈ ਸਾਹਿਬ, 4 ਸਾਲ ਹੋ ਚੱਲੇ ਉੱਥੇ ਸਾਨੂੰ ਬੈਠਿਆਂ ਨੂੰ ਥੜੇ ਸਾਹਿਬ ਤੇ, ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਕੋਲੋਂ ਲੰਘ ਕੇ ਜਾਂਦੇ ਆ, ਹਰ ਇੱਕ ਪਾਰਟੀ ਦੇ ਜਾਂਦੇ ਆ, ਹਰ ਜਥੇਦਾਰ ਜਾਂਦੇ ਆ, ਲੇਕਿਨ ਉੱਥੇ ਕੋਈ ਮਾੜਾ ਕੰਮ ਨਹੀਂ ਹੁੰਦਾ। ਸਵੇਰੇ ਨਿਤਨੇਮ ਹੁੰਦਾ, ਦੁਪਹਿਰੇ ਸੁਖਮਨੀ ਸਾਹਿਬ ਦਾ ਪਾਠ, ਸ਼ਾਮ ਨੂੰ ਰਹਿਰਾਸ। ਸਿੰਘ ਉੱਥੇ ਹੁੰਦੇ ਆ, ਉਹਨਾਂ ਦੀ ਡਿਊਟੀ ਲੱਗੀ ਹੈ, ਉਹ ਡਿਊਟੀ ਆਪਣੀ ਨਿਭਾ ਰਹੇ ਆ। ਤੇ ਸਿੱਖ ਸਦਭਾਵਨਾ ਦਲ ਦਾ ਇਹੀ ਹੈ ਵੀ ਇੱਕ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋ ਜਾਣ, ਕਿਉਂਕਿ 11 ਸਾਲ ਹੋ ਗਏ, ਅੱਜ ਤੱਕ ਚੋਣਾਂ ਨਹੀਂ ਹੋਈਆਂ। ਚੋਣਾਂ ਕੌਣ ਨਹੀਂ ਕਰਾਉਣ ਦਿੰਦਾ? ਪ੍ਰਧਾਨ। ਪ੍ਰਧਾਨ ਕੌਣ ਹੈ? ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਨਸਲ ਕੁਸ਼ੀ ਕੀਤੀ ਹੋਈ ਹੈ ਪੰਜਾਬ ਵਿੱਚ। ਪੰਜ ਵਾਰੀ ਪ੍ਰਧਾਨ, ਸੀਐਮ ਰਹੇ ਆ ਫਾਦਰ ਇਹਨਾਂ ਦੇ ਬਾਦਲ ਸਾਹਿਬ, ਔਰ ਨੌਜਵਾਨ ਪੀੜ੍ਹੀ ਇਹਨਾਂ ਨੇ ਖਤਮ ਕਰਾਈ ਹੈ। ਡੀਜੀਪੀ ਆਪਣੀ ਮਰਜ਼ੀ ਨਾਲ ਲਾਏ ਆ, ਨੌਜਵਾਨ ਪੀੜ੍ਹੀ ਉਹਨਾਂ ਨੇ ਖਤਮ ਕੀਤੀ ਹੈ। ਔਰ ਗੁਰੂ ਘਰ ਦੇ 328 ਸਰੂਪ ਜਿਹੜੇ ਨੇ, ਉਹ ਚੋਰੀ ਕੀਤੇ ਆ, ਚੋਰੀ ਵੇਚੇ ਗਏ ਆ। 9,92,886 ਅੰਗ ਚੋਰੀ ਕਿਉਂ ਛੁਪਾਏ ਗਏ ਆ? 10 ਲੱਖ ਫਾਰਮ ਠੇਕੇਦਾਰ ਨੂੰ ਦਿੱਤੇ ਗਏ ਆ। 9,82,700 ਪਾਵਨ ਸਰੂਪਾਂ ਦੀ ਭੇਟ ਉਹ ਖਾਧੀ ਇਹਨਾਂ ਨੇ। ਇਹ ਖਾਣ ਵਾਸਤੇ ਬੈਠੇ ਆ। ਜੇ ਗੁਰੂ ਨੂੰ ਨਹੀਂ ਬਖਸ਼ਿਆ ਤੇ ਸਾਨੂੰ ਤੁਹਾਨੂੰ ਕਿੱਥੇ ਬਖਸ਼ਣਗੇ? ਤੇ ਵੋਟਾਂ ਵੀਰ ਮੇਰੇ ਸੋਚ ਸਮਝ ਕੇ ਪਾਇਓ, ਜਿਹਨੇ ਗੁਰੂ ਸਾਹਿਬ ਨੂੰ ਨਹੀਂ ਬਖਸ਼ਿਆ ਤੇ ਸਾਨੂੰ ਨਹੀਂ ਬਖਸ਼ਿਆ ਤੇ ਵਡਾਲਾ ਸਾਹਿਬ ਨੂੰ ਨਹੀਂ ਬਖਸ਼ਿਆ, ਜੋ ਕਿ ਹੱਕ ਔਰ ਸੱਚ ਪਿੱਛੇ ਲੜਦੇ ਪਏ ਨੇ। ਔਰ ਇਮਾਨਦਾਰੀ ਸਭ ਤੋਂ ਨਾਲੋਂ ਜ਼ਿਆਦਾ ਜਿਹੜੀ ਉਹ ਮੈਂ ਕਹਿੰਦਾ ਵੀ ਉਹ ਵਡਾਲਾ ਸਾਹਿਬ ਵਿੱਚ ਹੈ, ਕਿਸੇ ਵਿੱਚ ਨਹੀਂ। ਕੀਰਤਨ ਸਭ ਤੋਂ ਟੌਪ ਤੇ ਉਹਨਾਂ ਦਾ।
ਉਹਨਾਂ ਨੂੰ ਨਹੀਂ ਬਖਸ਼ਿਆ। ਤੇ ਵੀਰ ਮੇਰੇ, ਵੋਟਾਂ ਜਿਹੜੀਆਂ ਆ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਤੇ ਆਪ ਨੂੰ ਬਿਲਕੁਲ ਵੋਟਾਂ ਨਾ ਪਾ। ਜੇ ਵੋਟਾਂ ਪਾਉਣੀਆਂ ਤੇ ਦੂਸਰੀ ਕਿਸੇ ਨੂੰ ਵੀ ਪਾ ਸਕਦੇ ਹੋ, ਲੇਕਿਨ ਇਹਨਾਂ ਵੋਟਾਂ ਨਹੀਂ ਪਾਉਣੀਆਂ। ਇਹਨਾਂ ਸਾਡਾ ਸੱਤਿਆਨਾਸ਼ ਕੀਤਾ, ਨਸਲ ਕੁਸ਼ੀ ਕੀਤੀ ਹੈ। 84 ਵਿੱਚ ਕੀ ਕੁਛ ਨਹੀਂ ਸਾਡੇ ਨਾਲ ਹੋਇਆ, ਤੁਸੀਂ ਆਪ ਸਾਰੇ ਜਾਣਦੇ ਹੋ, ਲੇਕਿਨ ਸਾਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ। ਉਸ ਬਾਦਲਾਂ ਦਾ ਵੀ ਹੱਥ ਵਿੱਚ ਹੀ ਹੈ। ਇਹ ਜਿੰਨੇ ਵੀ ਸਰਕਾਰਾਂ ਹੁਣ ਪਾਸੇ ਹੁੰਦੇ ਪਏ, ਜਿਹੜੇ ਜਾਂਦੇ ਪਏ ਨਾ, ਇਹਨਾਂ ਵੋਟਾਂ ਨਾ ਪਾਇਓ ਜੇ, ਜਾਂ ਕਿਸੇ ਪਾਰਟੀ 'ਚ ਵੀ ਜਾਣ। ਇਹ ਛਾਪੜਾ ਮਾਰ ਕੇ ਭੱਜ ਕੇ ਦੂਸਰੀ ਪਾਰਟੀ ਜਾਂਦੇ, ਉੱਥੇ ਜਾ ਕੇ ਕੀ ਲੈਂਦੇ ਆ? ਵੋਟਾਂ ਨਾ ਪਾਇਆ ਜੋ। ਇਹਨਾਂ ਕਿਸੇ ਨੂੰ ਵੋਟ ਨਾ ਪਾਇਆ, ਚਾਹੇ ਕੋਈ ਸੀਐਮ ਬਣਿਆ, ਚਾਹੇ ਕੋਈ ਬਣਿਆ, ਇਹਨਾਂ ਵੋਟਾਂ ਨਾ ਪਾਇਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।